ਪੰਜਾਬ ਦੇ ਵਿੱਚ ਡੁੱਬ ਚੁੱਕੇ ਲੋਕਾਂ ਦੇ ਲਈ, ਜਿਹੜੇ ਇਸ ਵੇਲੇ ਤੱਕ ਇੱਥੋਂ ਇੱਥੋਂ ਤੱਕ ਪਾਣੀ ਦੇ ਵਿੱਚ ਘਿਰੇ ਆ, ਜਿਨ੍ਹਾਂ ਦੀਆਂ ਘਰਾਂ ਦੀਆਂ ਛੱਤਾਂ ਡੁੱਬ ਗਈਆਂ, ਜਿਨ੍ਹਾਂ ਦੀ ਫਸਲਵਾੜੀ ਇੱਕ ਪੈਸੇ ਦੀ ਵੀ ਨਹੀਂ ਬਚੀ, ਉਹਨਾਂ ਦੇ ਲਈ ਅਰਦਾਸ ਕਰਨ ਵਾਲਿਆਂ ਦੀ ਵੀ ਕਮੀ ਨਹੀਂ ਤੇ ਇਹਨਾਂ ਦੇ ਉੱਤੇ ਠੇਠਰਪੁਣਾ ਕਰਨ ਵਾਲੇ ਲੋਕਾਂ ਦੀ ਵੀ ਕਮੀ ਨਹੀਂ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ ਇਹ ਗੱਲ ਦੱਸੀ ਸੀ ਕਿ ਅਜਨਾਲਾ ਖੇਤਰ ਦੇ ਕਈ ਪਿੰਡ ਐਸੇ ਆ ਜਿੱਥੇ 1 ਕਿਲੋ ਚੌਲ ਵੀ ਨਹੀਂ ਮਿਲਣਾ ਐਤਕੀ, 1 ਕਿਲੋ ਚੌਲ ਵੀ ਨਹੀਂ ਹੋਣਾ, ਕਿਉਂਕਿ ਸਾਰਾ ਕੁਝ ਤਬਾਹ ਹੋ ਗਿਆ। ਕਿਉਂਕਿ ਜਿਹੜੇ ਖੇਤ ਦੇ ਵਿੱਚ ਝੋਨਾ ਸੀ, ਮੰਨ ਲਓ 1-1 ਫੁੱਟ ਦਾ ਹੋਇਆ, 1.25-1.25 ਫੁੱਟ ਦਾ ਹੋਇਆ, ਉਸ ਖੇਤ ਦੇ ਵਿੱਚ ਝੋਨਾ ਤਾਂ ਕੀ, ਹੁਣ 8-8 ਫੁੱਟ ਪਾਣੀ ਖੜਾ। ਤੇ ਜਦੋਂ ਹੁਣ 8-8 ਫੁੱਟ ਪਾਣੀ ਖੜਾ ਹੋਊਗਾ, ਉਸ ਤੋਂ ਬਾਅਦ ਖੇਤ ਨੂੰ ਖੇਤ ਮੁੜ ਕੇ ਕਿਵੇਂ ਬਣਾਉਣਾ, ਉਸ ਥਾਂ ਦੇ ਉੱਤੇ ਮੋਟਰ ਕਿਵੇਂ ਲਾਉਣੀ ਆ, ਉਸ ਥਾਂ ਦੇ ਉੱਤੇ ਜ਼ਿੰਦਗੀ ਮੁੜ ਕੇ ਲੀਹ ਦੇ ਉੱਤੇ ਕਿਵੇਂ ਲੈ ਕੇ ਆਉਣੀ ਆ, ਇਹ ਇੱਕ ਬਹੁਤ ਵੱਡੀ ਚੁਣੌਤੀ ਭਰਿਆ ਸਵਾਲ ਆ। ਇਹ ਪੰਜਾਬੀਆਂ ਦੇ ਸਹਿਯੋਗ ਨਾਲ ਹੀ ਸਵਾਲ ਮਸਲਾ ਹੱਲ ਹੋਣਾ। ਪਰ ਠੇਠਰਪੁਣਾ ਕਰਨ ਵਾਲੇ ਲੋਕ ਕਿਹੜੇ ਆ? ਜਿਹੜੇ ਕਿ ਜਾਂਦੇ ਆ, ਵੀਡੀਓ ਬਣਾਉਂਦੇ ਤੇ ਵਾਪਸ ਆ ਜਾਂਦੇ ਆ। ਲੰਘੇ ਕੱਲ੍ਹ ਸਾਡੇ ਕੁਝ ਕੁ ਸਾਥੀ ਆ ਜਿਹੜੇ ਉਹ ਪਹੁੰਚੇ ਸੀਗੇ ਜੀ ਰਮਦਾਸ ਖੇਤਰ ਦੇ ਵੱਲ, ਕੁਝ ਕੁ ਗਏ ਸੁਲਤਾਨਪੁਰ ਲੋਧੀ ਖੇਤਰ ਦੇ ਵੱਲ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵੱਲ, ਕੁਝ ਕੁ ਹੋਰ ਥਾਵਾਂ ਦੇ ਉੱਤੇ ਗਏ ਆ। ਵੱਡੀ ਗਿਣਤੀ ਦੇ ਵਿੱਚ ਬਜ਼ੁਰਗਾਂ ਨੇ ਇਹ ਵੀ ਗੱਲ ਕਹੀ ਆ ਕਿ ਵੀਡੀਓ ਬਣਾਉਣ ਵਾਲੇ ਸੱਜਣ ਬਥੇਰੇ ਆਉਂਦੇ ਆ, ਉਹ ਆ ਕੇ ਇੱਥੇ ਡਰਾਮਾ ਜਿਹਾ ਕਰਦੇ, ਬਾਅਦ ਵਿੱਚ ਚਲੇ ਜਾਂਦੇ ਆ। ਮੇਰੀ ਬੇਨਤੀ ਆ ਸਾਡੇ ਪੱਤਰਕਾਰ ਭਰਾਵਾਂ ਨੂੰ, ਜਿਹੜੇ ਸੁਹਿਰਦ ਹੋ ਕੇ ਕੰਮ ਕਰਦੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੁਹਾਡੀ ਮਿਹਰਬਾਨੀ ਸਦਕਾ ਇਹਨਾਂ ਲੋਕਾਂ ਤੱਕ ਬਹੁਤ ਸਾਰੀ ਸਹੂਲਤ ਪਹੁੰਚੀ ਆ। ਪਰ ਜਿਹੜੇ ਕੱਲੀ ਰੀਲ ਬਣਾਉਣ ਵਾਸਤੇ ਜਾਂਦੇ ਆ, ਜਿਨ੍ਹਾਂ ਦੀ ਜਜ਼ਬਾਤੀ ਸਾਂਝ ਨਹੀਂ ਆ, ਜਿਹੜੇ ਡੁੱਬਦਿਆਂ ਨੂੰ ਵੀ ਇਹ ਵੇਖਣ ਜਾਂਦੇ ਵੀ ਵੇਹਨੇ ਆ ਕਿਹੋ ਜਿਹਾ ਮਾਹੌਲ ਆ, ਵੇਹਨੇ ਆ ਪਾਣੀ ਕਿੰਨਾ ਕੁ ਆ, ਵੇਹਨੇ ਆ ਕਿਸ਼ਤੀ ਦੇ ਵਿੱਚ ਬੈਠ ਕੇ, ਉਹਨਾਂ ਨੂੰ ਬੇਨਤੀ ਆ ਵੀ ਘਰ ਦੇ ਵਿੱਚ ਰਹੋ, ਤੁਹਾਡੀ ਉੱਥੇ ਕੋਈ ਲੋੜ ਨਹੀਂ। ਜੇ ਤੁਸੀਂ ਘਰ ਦੇ ਵਿੱਚ ਬੈਠ ਕੇ ਅਰਦਾਸ ਕਰ ਸਕਦੇ ਹੋ, ਉਹ ਕਰੋ। ਇਸ ਵੇਲੇ ਟਰਾਲੀਆਂ ਦੇ ਵਿੱਚ ਬੈਠ ਕੇ ਜ਼ਿੰਦਗੀ ਦਾ ਨਿਰਵਾਹ ਕਰ ਰਹੇ ਲੋਕਾਂ ਨੂੰ ਮਦਦ ਦੀ ਲੋੜ ਆ। ਇਸ ਵੇਲੇ ਜਿਹੜੇ ਪਸ਼ੂ ਵੱਖ-ਵੱਖ ਥਾਵਾਂ ਦੇ ਉੱਤੇ ਬੰਨ੍ਹੇ ਹੋਏ ਆ, ਉਹਨਾਂ ਨੂੰ ਚਾਰੇ ਦੀ ਲੋੜ ਆ। ਜੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਤੇ ਫਿਰ ਤੁਸੀਂ ਪਾਣੀ ਆ ਜਿਹੜਾ ਵੇਖਣਾ, ਉਹ ਤੁਸੀਂ ਕੋਈ ਨਾ ਕੋਈ ਵੈਸੇ ਲਹਿਰ ਦੇਖ ਲਓ, ਤੁਸੀਂ ਵੀਡੀਓ ਦੇਖ ਲਓ, ਤੁਸੀਂ ਫੇਸਬੁੱਕ ਦੇ ਉੱਤੇ ਕੁਝ ਨਾ ਕੁਝ ਵੇਖ ਲਓ, ਪਰ ਉੱਥੇ ਜਾ ਕੇ ਤੁਸੀਂ ਇਕੱਠ ਨਾ ਖੜਾ ਕਰੋ। ਇੱਕ ਬੇਨਤੀ ਮੇਰੀ ਹੋਰ ਆ, ਜਦੋਂ ਵੀ ਕਦੇ ਕੋਈ ਸੰਕਟ ਆਉਂਦਾ, ਦਾਨ ਕਰਨ ਵਾਲੇ ਲੋਕਾਂ ਦੀ ਕਮੀ ਵੀ ਨਹੀਂ ਹੁੰਦੀ, ਪਰ ਠੱਗੀ ਮਾਰਨ ਵਾਲੇ ਲੋਕਾਂ ਦੀ ਕਮੀ ਵੀ ਨਹੀਂ ਹੁੰਦੀ। ਆ ਹੁਣੇ ਮੇਰੇ ਕੁਝ ਕੁ ਦੋਸਤਾਂ ਨੇ ਜਾਣਕਾਰੀ ਦਿੱਤੀ ਆ, ਉਹ ਕਹਿੰਦੇ ਜੀ ਕਿ ਕੁਝ ਕੁ ਲੋਕਾਂ ਨੇ ਆਪਣੇ ਅਕਾਊਂਟ ਨੰਬਰ ਦੇ ਦਿੱਤੇ ਆ। ਮੰਨ ਲਓ ਵੀ ਕਿਸੇ ਦੀ ਕੋਠੀ ਡਿੱਗੀ, ਕਿਸੇ ਦਾ ਘਰ ਡਿੱਗਿਆ, ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਾ ਕੇ, ਰੋਂਦੇ ਹੋਏ ਬਜ਼ੁਰਗਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਾ ਕੇ, ਕੋਈ ਭੈਣ ਉੱਥੇ ਭੁੱਬੀ ਰੋ ਰਹੀ ਆ, ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਾ ਕੇ, ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਤੇ ਥੱਲੇ ਆਪਣਾ ਅਕਾਊਂਟ ਨੰਬਰ ਦਿੱਤਾ ਕਈਆਂ ਨੇ। ਕਹਿੰਦੇ ਜੀ ਇਹਨਾਂ ਪੀੜਤ ਲੋਕਾਂ ਦੀ ਮਦਦ ਵਾਸਤੇ ਮਾਇਆ ਇੱਥੇ ਪਾਓ ਜੀ, ਇਸ ਅਕਾਊਂਟ ਦੇ ਵਿੱਚ ਪਾਓ, ਇਹ ਇਹਨਾਂ ਲੋਕਾਂ ਨੂੰ ਪੈਰਾਂ ਸਿਰ ਖੜੇ ਕਰਨ ਦਾ ਇੱਕ ਯਤਨ ਕਰਾਂਗੇ। ਉਹ ਕਹਿੰਦੇ ਜੀ ਬਿਲਕੁਲ ਨਾ ਪੈਸੇ ਪਾਓ, ਅਸੀਂ ਨਹੀਂ ਆਖਿਆ ਕਿ ਇੱਥੇ ਪੈਸੇ ਪਾਓ। ਉਹ ਲੋਕ ਮਦਦ ਕਰਨ ਵਾਲੇ ਨਹੀਂ ਆ, ਉਹਨਾਂ ਦੇ ਵਿੱਚੋਂ ਕਈ ਲੋਕ ਐਸੇ ਜਿਹੜੇ ਕਿ ਠੱਗੀ ਮਾਰਨ ਵਾਲੇ ਆ, ਇਸ ਵੇਲੇ ਦਾਨੀਆਂ ਦੀ ਕਮੀ ਵੀ ਨਹੀਂ ਤੇ ਅਸੀਂ ਭਾਵੁਕ ਵੀ ਹੋ ਜਾਂਦੇ ਹਾਂ। ਇਸ ਕਰਕੇ ਕਿਰਪਾ ਕਰਕੇ ਜੇਕਰ ਕੋਈ ਵੀ ਨੰਬਰ, ਅਕਾਊਂਟ ਨੰਬਰ ਥੱਲੇ ਹੈ ਕਿ ਭਾਈ ਇਸ ਬੰਦੇ ਦਾ ਘਰ ਡਿੱਗ ਪਿਆ, ਇਸ ਬੰਦੇ ਦੇ ਪਸ਼ੂ ਮੁੱਕ ਗਏ, ਇਸ ਬੰਦੇ ਦਾ ਟਰੈਕਟਰ ਵਹਿ ਗਿਆ, ਇਸ ਬੰਦੇ ਦੀ ਫਸਲਵਾੜੀ ਖਤਮ ਹੋ ਗਈ, ਤਾਂ ਇੱਕਦਮ ਭਾਵੁਕ ਹੋ ਕੇ ਉਹਦੇ 'ਚ ਪੈਸੇ ਪਾਉਣ ਦੀ ਥਾਂ ਤੇ ਉਸ ਅਕਾਊਂਟ ਨੰਬਰ ਦੇ ਵਿੱਚ ਸੰਬੰਧਿਤ ਬੰਦੇ ਦੇ ਬਾਰੇ ਪੜਤਾਲ ਕਰ ਲਓ, ਸੰਬੰਧਿਤ ਫੋਨ ਨੰਬਰ ਦੇ ਉੱਤੇ ਛਾਣਬੀਣ ਕਰ ਲਓ, ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚੋਂ ਉਸ ਬੰਦੇ ਦੇ ਬਾਰੇ ਪਤਾ ਕਰ ਲਓ। ਹੋ ਸਕਦਾ ਭਾਈ ਇਹ ਵੀ ਕੋਈ ਠੱਗੀ ਮਾਰਨ ਵਾਲੇ ਲੋਕ ਹੋਣ। ਯਾਨੀ ਕਿ ਹੜ੍ਹ ਦੇ ਨਾਂ ਤੇ ਉੱਤੇ ਠੱਗੀ ਮਾਰਨ ਵਾਲੇ ਲੋਕ ਇੱਕਦਮ ਸਾਹਮਣੇ ਆ ਗਏ ਆ। ਇਹ ਇਕੱਲਾ ਮੈਂ ਨਹੀਂ ਕਹਿੰਦਾ, ਇੱਥੇ ਹੁਣ ਗੁਰਦਾਸਪੁਰ ਦੇ ਵਿੱਚ 1 ਕਰੋੜ ਰੁਪਏ ਦੀ ਕੋਠੀ ਡਿੱਗ ਪਈ, ਬਿਲਕੁਲ ਕੋਠੀ ਡਿੱਗੀ ਪਈ ਆ। ਉਹ ਸਤਿਕਾਰਯੋਗ ਵੀਰ ਨੇ ਮੀਡੀਆ ਦੇ ਮੂਹਰੇ ਆ ਕੇ ਗੱਲ ਕਹੀ ਹੈ ਜੀ ਕਿ ਸਾਡੇ ਨਾਂ ਦੇ ਉੱਤੇ ਲਿਖ ਕੇ ਤੇ ਥੱਲੇ ਆਪਦਾ ਅਕਾਊਂਟ ਨੰਬਰ ਦੇ ਕੇ ਕਈ ਲੋਕ ਪੈਸੇ ਇਕੱਠੇ ਕਰੀ ਜਾਂਦੇ, ਅਸੀਂ ਤਾਂ ਪੈਸੇ ਮੰਗੇ ਹੀ ਨਹੀਂ ਤੇ ਨਾ ਹੀ ਸਾਡੇ ਕੋਲੋਂ ਕਿਸੇ ਨੇ ਪੁੱਛਿਆ ਵੀ ਤੁਹਾਡੇ ਅਸੀਂ ਪੈਸੇ ਇਕੱਠੇ ਕਰਕੇ ਤੁਹਾਨੂੰ ਦੇਈਏ। ਉਹ ਆਪ ਹੀ ਆਪਦਾ ਘਰ ਭਰੀ ਜਾਂਦੇ ਆ। ਇਹੋ ਜਿਹੇ ਮੌਕੇ ਦੇ ਉੱਤੇ, ਇਸ ਆਫਤ ਦੇ ਮੌਕੇ ਦੇ ਉੱਤੇ ਜਿਹੜੇ ਲੋਕ ਇਵੇਂ ਠੱਗੀਆਂ ਮਾਰਦੇ ਆ, ਉਹ ਕਿੱਥੇ ਫਲਣੇ ਫੁੱਲਣੇ ਆ, ਉਹ ਕਿਹੜੀ ਥਾਂ ਦੇ ਉੱਤੇ ਹਰਜਾਨਾ ਭਰਨਗੇ? ਸੋ ਮਤਲਬ ਇਹ ਜੀ ਕਿਰਦਾਰ ਨਾ ਮਰਨ ਦਿਓ ਤੇ ਤੁਸੀਂ ਮਦਦ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਕੱਲ ਵੀ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ, ਇਸ ਵੇਲੇ ਚਾਰ ਤਰ੍ਹਾਂ ਦੀ ਮਦਦ ਦੀ ਲੋੜ ਆ। ਇੱਕ ਤਾਂ ਹੜ੍ਹ ਦੇ ਵਿੱਚ ਘਿਰੇ ਹੋਏ ਲੋਕਾਂ ਨੂੰ ਸੁੱਕੀ ਤੇ ਉੱਚੀ ਥਾਂ ਦੇ ਉੱਤੇ ਲੈ ਕੇ ਆਉਣਾ, ਉਹਦੇ ਲਈ ਕਿਸ਼ਤੀਆਂ ਦੀ ਲੋੜ ਆ, ਉਹਦੇ ਲਈ ਜੈਕਟਾਂ ਦੀ ਲੋੜ ਆ, ਜਿਹੜੀ ਕਿ ਲਾਈਫ ਜੈਕਟ ਹੁੰਦੀ ਪਾਣੀ ਵਾਲੀ। ਇਹਦੇ ਵਾਸਤੇ ਇਸ ਵੇਲੇ ਕੀ ਚਾਹੀਦਾ ਜੀ? ਆਪਾਂ ਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ। ਇਸ ਵੇਲੇ ਹੋਰ ਆਪਾਂ ਨੂੰ ਕੀ ਚਾਹੀਦਾ ਜੀ? ਆਪਾਂ ਨੂੰ ਚਾਹੀਦਾ ਹੈ ਜੀ ਕਿ ਔਰਤਾਂ ਲਈ ਸੈਨੀਟਰੀ ਪੈਡ ਚਾਹੀਦੇ ਆ ਤੇ ਬੱਚਿਆਂ ਲਈ ਡਾਈਪਰ ਚਾਹੀਦੇ ਆ। ਇਸ ਤੋਂ ਇਲਾਵਾ ਪਸ਼ੂਆਂ ਦੇ ਲਈ ਤੇ ਔਰਤਾਂ ਮਰਦਾਂ ਦੇ ਲਈ ਦਵਾਈਆਂ ਚਾਹੀਦੀਆਂ। ਤੁਸੀਂ ਸੋਚ ਕੇ ਦੇਖੋ, ਜਿਹੜੇ ਪਸ਼ੂ ਇਸ ਵੇਲੇ ਤੱਕ ਗਾਰੇ ਦੇ ਵਿੱਚ ਖੜੇ ਆ, ਪਿਛਲੇ 10-15 ਦਿਨਾਂ ਤੋਂ ਚਿੱਕੜ ਦੇ ਵਿੱਚ ਖੜੇ ਆ, ਉਹਨਾਂ ਦੇ ਪੈਰ ਗਲ ਗਏ ਆ, ਲੋਕਾਂ ਦੇ ਪੈਰ ਆ ਜਿਹੜੇ ਉਹ ਗਲੇ ਪਏ ਆ ਕਈਆਂ ਦੇ, ਉਹਨਾਂ ਨੂੰ ਇਨਫੈਕਸ਼ਨ ਹੋ ਗਈ ਆ, ਉਹਨਾਂ ਨੂੰ ਸਕਿਨ ਦੀਆਂ, ਚਮੜੀ ਦੀਆਂ ਸਮੱਸਿਆਵਾਂ ਹੋ ਗਈਆਂ। ਇਸ ਕਰਕੇ ਵੀਰੇ ਦਵਾਈਆਂ ਦੇ ਲੰਗਰ ਦੀ ਬਹੁਤ ਲੋੜ ਆ। ਪਰ ਹਾਂ, ਜਿਹੜਾ ਅਸੀਂ ਰੋਟੀ ਪਾਣੀ ਬਣਾ ਕੇ ਲਿਜਾਂਦੇ ਆ, ਉਹਨਾਂ ਨੇ ਇਹ ਬੇਨਤੀ ਕੀਤੀ ਹੈ ਜੀ ਕਿ ਇਹ ਭਾਵੇਂ ਹੁਣ ਤੁਸੀਂ ਨਾ ਭੇਜੋ ਜਾਂ ਘੱਟ ਭੇਜੋ, ਬਾਬੇ ਦੀ ਕਿਰਪਾ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਬਹੁਤ ਕੁਝ ਸਾਨੂੰ ਮਿਲ ਗਿਆ। ਉਹ ਕਹਿੰਦੇ ਜੀ ਜਿਹੜੀ ਚੀਜ਼ ਦੀ ਸਾਨੂੰ ਲੋੜ ਆ, ਉਹ ਇਸ ਵੇਲੇ ਪਸ਼ੂਆਂ ਵਾਸਤੇ ਚਾਰਾ, ਪਸ਼ੂਆਂ ਦੀਆਂ ਦਵਾਈਆਂ, ਇਨਫੈਕਸ਼ਨ ਦੀਆਂ ਤੇ ਹੋਰ ਜਿਹੜੀਆਂ ਮਨੁੱਖ ਨੂੰ ਲੋੜਾਂ ਇਸ ਵੇਲੇ ਹੈਗੀਆਂ, ਉਹ ਦਵਾਈਆਂ ਦੀ ਉਹਨਾਂ ਦੀ ਜ਼ਰੂਰਤ ਹੈ। ਔਰਤਾਂ ਵਾਸਤੇ ਸੈਨੀਟਰੀ ਪੈਡ ਦੀ ਲੋੜ ਹੈ, ਕਿਉਂਕਿ ਅਸੀਂ ਕਈ ਵਾਰ ਇਸ ਪਾਸੇ ਨੂੰ ਸੋਚਦੇ ਨਹੀਂ, ਇਹ ਸਾਡੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਧੀਆਂ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਬੱਚਿਆਂ ਵਾਸਤੇ ਡਾਈਪਰਾਂ ਦੀ ਲੋੜ ਹੈ। ਸੋ ਆਪਾਂ ਸੁੱਕਾ ਰਾਸ਼ਨ ਵੀ ਦਿੰਦੇ ਆ, ਬਹੁਤ ਵਧੀਆ ਗੱਲ ਆ, ਪਰ ਮੈਂ ਪਾਣੀ ਦੀਆਂ ਤੇ ਰਾਸ਼ਨ ਦੀਆਂ ਧਾਂਕਾਂ ਲੱਗੀਆਂ ਹੋਈਆਂ ਦੇਖੀਆਂ। ਇਸ ਕਰਕੇ ਭਾਈ ਜਿਹੜੀ ਚੀਜ਼ ਦੀ ਹੁਣ ਲੋੜ ਆ ਨਾ, ਉਹ ਆਪਾਂ ਲੋੜਾਂ ਪਹਿਲਾਂ ਪਤਾ ਕਰ ਲਈਏ ਵੀ ਲੋੜ ਹੈ ਕਿਹੜੀ ਚੀਜ਼ ਦੀ। ਇਹ ਨਹੀਂ ਵੀ ਜੇਕਰ 20 ਟਰਾਲੀਆਂ ਜਾ ਰਹੀਆਂ ਤੇ 21ਵੀਂ ਆਪਾਂ ਵੀ ਉਹਦੇ ਵਿੱਚ ਉਹਨਾਂ ਚੀਜ਼ਾਂ ਦੀ ਭਰ ਕੇ ਲੈ ਗਏ ਆ। ਇਸ ਵੇਲੇ ਆਪਾਂ ਦੇਖੀਏ ਕਿ ਇਹਨਾਂ ਨੂੰ ਸੱਚੀ ਮੁੱਚੀ ਸਹੀ ਅਰਥਾਂ ਵਿੱਚ ਹੈ ਕਿਹੜੀ ਚੀਜ਼ ਦੀ ਲੋੜ। ਆਪਾਂ ਬਹੁਤ ਮਦਦ ਕੀਤੀ ਆ, ਆਪਾਂ ਬੜੀ ਮਦਦ ਕਰਨੀ ਆ ਤੇ ਲੰਮਾ ਸਮਾਂ ਹਾਲੇ ਮਦਦ ਕਰਨੀ ਆ। ਸਿਆਸੀ ਲੋਕ ਕੀ ਕਰਦੇ, ਮੈਨੂੰ ਨਹੀਂ ਪਤਾ ਕੇਂਦਰ ਦੇ ਵੱਲੋਂ ਕਿਹੜਾ ਪੈਕੇਜ ਦਿੱਤਾ ਜਾਣਾ, ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਿਹੜੀ ਡਰਾਮੇਬਾਜ਼ੀ, ਕਿਹੜੀ ਪਖੰਡਬਾਜ਼ੀ ਹਾਲੇ ਹੋਰ ਹੋਣੀ ਹੈ ਸਿਆਸੀ ਤੌਰ ਦੇ ਉੱਤੇ। ਪਰ ਬੰਦਾ ਬੰਦੇ ਦੇ ਕੰਮ ਆਇਆ, ਬੰਦਾ ਬੰਦੇ ਦੇ ਕੰਮ ਆਉਂਦਾ ਰਹੂਗਾ ਤੇ ਬੰਦੇ ਨੂੰ ਬੰਦੇ ਦੇ ਕੰਮ ਆਉਣਾ ਚਾਹੀਦਾ। ਸੋ ਮੇਰੀ ਬੇਨਤੀ ਹੈ ਜੀ ਕਿ ਇਸ ਵੇਲੇ ਜਿਹੜੇ ਵੀ ਠੱਗ ਨੇ, ਜਿਹੜੇ ਇਸ ਵੇਲੇ ਲੁੱਟ ਖਸੁੱਟ ਕਰਨੀ ਚਾਹੁੰਦੇ ਆ, ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਤੁਸੀਂ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਓ, ਜ਼ਮੀਰ ਨਾ ਮਾਰੋ। ਤੇ ਜਿਹੜੇ ਲੋਕ ਭਾਵੁਕ ਹੋ ਕੇ ਤੁਰੰਤ ਪੈਸੇ ਪਾ ਦਿੰਦੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਭਾਈ ਤੁਸੀਂ ਵੀ ਇੱਕਦਮ ਨਾ ਪੈਸੇ ਪਾਇਓ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਮੈਨੂੰ ਕਈ ਸੱਜਣਾਂ ਨੇ, ਭੈਣਾਂ ਵੀਰਾਂ ਨੇ ਫੋਨ ਕੀਤੇ, ਉਹਨਾਂ ਨੇ ਕਿਹਾ ਜੀ ਕਿ ਅਸੀਂ ਤੁਹਾਡੇ ਰਾਹੀਂ ਮਦਦ ਭੇਜਣੀ ਚਾਹੁੰਦੇ ਆ। ਯਕੀਨ ਮੰਨਿਓ, ਮੈਂ ਸਭ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਕੋਈ ਵੀ ਆਪਦਾ ਸਕਾ ਸੰਬੰਧੀ, ਭੈਣ ਵੀਰ, ਦੋਸਤ ਮਿੱਤਰ, ਜਿਹਦੇ ਉੱਤੇ ਤੁਹਾਨੂੰ ਅੰਨ੍ਹਾ ਯਕੀਨ ਆ, ਮੇਰੇ ਤੇ ਨਾ ਕਰੋ, ਜਿਹਦੇ ਉੱਤੇ ਅੰਨ੍ਹਾ ਯਕੀਨ ਆ ਵੀਰੇ, ਉੱਥੇ ਭੇਜੋ। ਤੇ ਅਗਲੀ ਗੱਲ ਇਹ ਜੀ ਕਿ ਜੇਕਰ ਕੋਈ ਬੰਦੇ ਨੂੰ ਤੁਸੀਂ ਭੇਜਦੇ ਆ, ਮੰਨ ਲਓ ਕੋਈ ਰਿਸ਼ਤੇਦਾਰ, ਭੈਣ ਵੀਰ ਆਰਥਿਕ ਤੌਰ ਤੇ ਕਮਜ਼ੋਰ ਵੀ ਹੋ ਸਕਦਾ, ਉਹਨੂੰ ਇਹ ਗੱਲ ਕਹੋ, ਵੀਰ ਜੀ ਲੱਖ ਰੁਪਈਆ ਆਪਾਂ ਉੱਥੇ ਪਹੁੰਚਾਉਣਾ, ਰਾਸ਼ਨ ਦੀ ਟਰਾਲੀ ਉੱਥੇ ਪਹੁੰਚਾਉਣੀ ਆ, ਆਹ ਲੈ ਟਰੈਕਟਰ ਦਾ ਤੇਲ ਵੀ ਲੈ ਲਾ ਸਾਡੇ ਕੋਲੋਂ। ਕਈ ਵਾਰੀ ਬੰਦਾ ਇਸ ਗੱਲੋਂ ਆਨਾਕਾਨੀ ਕਰ ਜਾਂਦਾ ਵੀ ਯਾਰ ਮੇਰੇ ਕੋਲੇ ਤਾਂ ਸਾਧਨ ਹੈ ਨਹੀਂਗਾ ਤੇ ਮੈਂ ਕਿਵੇਂ ਅੱਗੇ ਪਹੁੰਚਾਊਂਗਾ। ਸੋ ਤੁਸੀਂ ਸਾਰਾ ਪ੍ਰਬੰਧ ਕਰਕੇ ਭੇਜੋ। ਦੂਜੀ ਗੱਲ ਇਹ ਵੀ ਜੇਕਰ ਸੰਬੰਧਿਤ ਬੰਦਾ ਲੋੜਵੰਦ ਆ, ਉਹਦੀ ਵੀ ਮਦਦ ਕਰ ਦਿਓ। ਨਹੀਂ ਤਾਂ ਬਾਅਦ ਦੇ ਵਿੱਚ ਆਪਾਂ ਪਛਤਾਉਂਦੇ ਆ ਕਈ ਵਾਰ ਵੀ ਭਾਈ ਦਿੱਤੇ ਲੱਖ ਰੁਪਈਆ ਸੀ, ਪਤਾ ਨਹੀਂ 80,000 ਦਿੱਤਾ ਕਿ ਨਹੀਂ ਉੱਥੇ ਦਿੱਤਾ ਹੋਊਗਾ, ਮਨ ਦੇ ਵਿੱਚ ਧੁੜਕੂ ਰਹਿੰਦਾ। ਇਸ ਕਰਕੇ ਚੰਗੇ ਇਮਾਨਦਾਰ ਬੰਦੇ ਦੇ ਰਾਹੀਂ ਹੀ ਉੱਥੇ ਮਦਦ ਭੇਜੋ, ਆਪਦੀ ਕਿਰਤ ਕਮਾਈ ਦੇ ਵਿੱਚੋਂ ਮਦਦ ਭੇਜੋ। ਮਦਦ ਭੇਜਣ ਤੋਂ ਪਹਿਲਾਂ ਉੱਥੇ ਪੜਤਾਲ ਕਰ ਲਓ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਮੇਰੀ ਬੇਨਤੀ ਫਿਰ ਉਹੀ ਆ ਵੀ ਜਿਹੜੇ ਲੋਕਾਂ ਦੇ ਉੱਤੇ ਭਰੋਸਾ ਕਰਕੇ ਪੈਸੇ ਭੇਜੇ ਜਾਂਦੇ ਆ, ਉਹ ਭਾਈ ਵਿੱਚੋਂ ਦੋ ਨੰਬਰੀ ਨਾ ਕਰਨ। ਤੁਸੀਂ ਵਿੱਚ ਉਹਦੇ 500 ਪਾਓ ਭਲਾ, 1000 ਪਾਓ ਭਲਾ, 100 ਰੁਪਈਆ ਪਾਓ, ਵਧਾ ਕੇ ਭੇਜੋ। ਇਸ ਵੇਲੇ ਕੁਦਰਤ ਦੀ ਆਫਤ ਆ, ਇਹੋ ਜਿਹੇ ਪੈਸੇ ਜਿਹੜੇ ਉਹ ਵਰਤਣੇ ਨਹੀਂ ਚਾਹੀਦੇ। ਕਿਸੇ ਦੀ ਮਦਦ ਵਾਸਤੇ ਆਏ ਹੋਏ ਪੈਸੇ ਗਲਤ ਤਰੀਕੇ ਨਾਲ ਨਹੀਂ ਵਰਤਣੇ ਚਾਹੀਦੇ, ਇਹ ਸਮੇਂ ਦੀ ਲੋੜ ਆ। ਸੋ ਇਸ ਹੜ੍ਹ ਨੇ ਸਾਨੂੰ ਬਹੁਤ ਕੁਝ ਸਿਖਾਇਆ। 1988 ਵਾਲੇ ਹੜ੍ਹ ਨੂੰ 25 ਵਾਲਾ ਹੜ੍ਹ ਮਾਤ ਪਾ ਗਿਆ। 4.25 ਲੱਖ ਏਕੜ ਤੋਂ ਵੱਧ ਇਸ ਵੇਲੇ ਤੱਕ ਫਸਲ ਬਰਬਾਦ ਹੋ ਗਈ ਵੀਰੋ। 32 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਆ। ਉੱਥੇ ਪਾਣੀ ਆ ਜਿਹੜਾ ਉਹ ਗਲ ਗਲ ਤੱਕ ਹਾਲੇ ਵੀ ਫਿਰਦਾ। ਜਦੋਂ ਆਪਾਂ ਉੱਥੇ ਜਾਂਦੇ ਆ, ਪਤਾ ਲੱਗਦਾ ਵੀ ਜ਼ਿੰਦਗੀ ਕੀ ਆ। ਇੱਕ ਤਾਂ ਉਹ ਜ਼ਿੰਦਗੀ ਆ ਜਿਹੜੀ ਕਿ ਆਪਾਂ ਵੀਡੀਓ 'ਚ ਦੇਖਦੇ ਆ, ਆਪਾਂ ਇਹ ਗੱਲ ਕਹਿੰਦੇ ਯਾਰ ਪਾਣੀ ਹੀ ਪਾਣੀ ਆ। ਇੱਕ ਜਦੋਂ ਆਪਾਂ ਉੱਥੇ ਬੰਨ੍ਹ ਤੇ ਖੜ੍ਹ ਕੇ ਦੇਖਦੇ ਹਾਂ, ਫਿਰ ਪਤਾ ਲੱਗਦਾ ਵੀ ਪਾਣੀ ਕਿਵੇਂ ਪਾਣੀ ਆ, ਇਹ ਕਿਹੋ ਜਿਹਾ ਪਾਣੀ ਆ, ਇਹ ਪਾਣੀ ਕੀ ਦੇ ਕੇ ਚੱਲਿਆ, ਇਹ ਪਾਣੀ ਕੀ ਖੋਹ ਕੇ ਚੱਲਿਆ। ਇਹ ਪਾਣੀ ਜ਼ਿੰਦਗੀਆਂ ਖੋਹ ਕੇ ਚਲਾ ਗਿਆ ਤੇ ਹਾਲੇ ਵੀ ਖੜ੍ਹਾ ਹੋਇਆ। ਇਸ ਪਾਣੀ ਨੇ ਚਲੇ ਜਾਣਾ, ਪਰ ਇਹਦੀਆਂ ਕੌੜੀਆਂ ਕੁਸੈਲੀਆਂ ਯਾਦਾਂ, ਅੰਦਰੇ ਨੂੰ ਰਵਾਉਣ ਵਾਲੀਆਂ ਯਾਦਾਂ ਸਾਡੇ ਵਿੱਚ ਰਹਿਣੀਆਂ।
ਇਹ ਪਾਣੀ ਜ਼ਿੰਦਗੀ ਵੀ ਦਿੰਦਾ, ਪਰ ਜੇਕਰ ਸਿਰ ਦੇ ਉੱਤੋਂ ਦੀ ਲੰਘ ਜੇ ਫਿਰ ਇਹ ਮੌਤ ਵੀ ਦਿੰਦਾ। ਇਸ ਕਰਕੇ ਇਸ ਪਾਣੀ ਨੂੰ ਤਾਂ ਆਪਾਂ ਨਹੀਂ ਸਾਂਭ ਸਕਦੇ, ਪਰ ਪੰਜਾਬੀ ਪੰਜਾਬੀਆਂ ਨੂੰ ਸਾਂਭਦੇ ਆਏ ਆ ਤੇ ਪੰਜਾਬੀ ਪੰਜਾਬੀਆਂ ਨੂੰ ਸਾਂਭਦੇ ਰਹਿਣਗੇ। ਵੈਸੇ ਮੈਂ ਹੈਰਾਨ ਜ਼ਰੂਰ ਹੋਇਆ, ਦਿੱਲੀ ਵਾਲਿਆਂ ਦੀਆਂ ਨਾ ਪੋਸਟਾਂ ਦੇਖੀਆਂ ਮੈਂ ਕਈਆਂ ਦੀਆਂ, ਆਪ ਵਾਲਿਆਂ ਦੀਆਂ। ਉਹ ਕਹਿੰਦੇ ਜੀ पंजाब में इस वक्त बाढ़ की स्थिति है, पंजाब को इस वक्त ज़रूरत है और हमारी पार्टी दिल्ली के घर घर से जाके पंजाब के लोगों के लिए मदद मांगेगी। ਐ ਨਾ ਕਰੋ, ਪੰਜਾਬ ਨੂੰ ਛੱਜ 'ਚ ਪਾ ਕੇ ਨਾ ਛੱਟੋ। ਪੰਜਾਬੀ ਐਂ ਹੀ ਕਰੀ ਜਾਣਾ, ਪੰਜਾਬੀਆਂ ਨੇ ਕਰੀ ਜਾਣਾ। ਤੁਸੀਂ ਇੱਥੇ ਮਦਦ ਕਰਦੇ ਆ ਉੱਥੋਂ ਇਕੱਠਾ ਕਰਕੇ, ਤੁਸੀਂ ਉੱਥੋਂ ਦੀ ਮਦਦ ਉੱਥੇ ਰੱਖੋ, ਇੱਥੇ ਅਸੀਂ ਆਪੇ ਕਰ ਲੈਣੀ ਆ। ਇੱਥੇ ਤੁਹਾਡੀ ਸਰਕਾਰ ਆ, ਤੁਸੀਂ ਆਪਣੇ ਤੌਰ ਤੇ ਵੱਧ ਤੋਂ ਵੱਧ ਕਰੋ। ਪੰਜਾਬ ਨੂੰ ਭੰਡੋ ਨਾ ਵੀ ਭਾਈ ਉੱਥੋਂ ਮਦਦ ਲੈ ਕੇ ਦੇਣੀ ਪੈ ਰਹੀ ਆ, ਉੱਥੋਂ ਮਦਦ ਲੈ ਕੇ ਦੇਣੀ ਪੈ ਰਹੀ ਆ। ਪੰਜਾਬ ਨੇ ਆਪੇ ਹੀ ਸਾਰਾ ਕੁਝ ਕਰ ਲੈਣਾ। ਤੁਹਾਡੇ ਲਈ ਵੀ ਤਾਂ ਸਾਰਾ ਕੁਝ ਪੰਜਾਬ ਨੇ ਕੀਤਾ ਹੁਣ ਤੱਕ। ਤੁਹਾਨੂੰ ਜੋ ਜੋ ਕੁਝ ਦੇ ਰਿਹਾ, ਹਾਰਿਆਂ ਨੂੰ ਵੀ ਪੰਜਾਬ ਹੈਲੀਕਾਪਟਰ ਦੇ ਰਿਹਾ, ਤੇ ਭਾਈ ਇਹ ਪੰਜਾਬ ਦੇ ਵਿੱਚ ਕੁਝ ਤਾਂ ਹੈ ਨਾ। ਜਦੋਂ ਕਦੇ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਕੁਦਰਤੀ ਆਫਤ ਆਉਂਦੀ ਆ ਤੇ ਫਿਕਰ ਸਭ ਤੋਂ ਪਹਿਲਾਂ ਕੀ ਪੈਂਦਾ ਵੀ ਭਾਈ ਇਹ ਤਾਂ ਆਫਤ ਆ ਗਈ ਆ, ਹੁਣ ਰੋਟੀ ਤੋਂ ਬਿਨਾਂ ਕਿੰਨੇ ਮਰਨਗੇ। ਪਰ ਇੱਥੇ ਪੰਜਾਬੀ ਆ ਜਿਹੜੇ, ਉਹ ਇਹ ਕਹਿਣ ਲਾ ਦਿੰਦੇ ਆ ਵੀ ਯਾਰ ਰੋਟੀ ਹੋਰ ਨਾ ਭੇਜਿਓ, ਯਾਰ ਰਾਸ਼ਨ ਹੋਰ ਨਾ ਭੇਜਿਓ, ਉਹ ਬੱਸ ਕਰੋ ਯਾਰ ਬੱਸ ਕਰੋ। ਤੇ ਬੰਦੇ ਇਹ ਗੱਲ ਕਹਿੰਦੇ ਬਸ 10 ਟਰਾਲੀਆਂ ਹੋਰ ਆ, ਬਸ 20 ਕੁ ਟਰੱਕ ਹੋਰ ਆ ਰਹੇ ਆ। ਇਸ ਤਰੀਕੇ ਦੇ ਨਾਲ ਇਹ ਪੰਜਾਬੀ ਆ। ਅੱਜ ਮੈਂ ਵੀਡੀਓ ਦੇਖੀਆਂ ਕਈ ਥਾਵਾਂ ਦੀਆਂ, ਉਹ ਵਿੱਚ ਬਾਈ ਜੀ ਇਹ ਗੱਲ ਕਹਿ ਰਹੇ ਆ, ਨਾਲੇ ਤਾਂ ਉਹ ਪੈਕਟਾਂ ਦੇ ਵਿੱਚ ਬਦਾਮ ਤੇ ਕਾਜੂ ਭਰੀ ਜਾਂਦੇ ਆ, ਨਾਲੇ ਉਹ 'ਚ ਸੌਗੀ ਭਰੀ ਜਾਂਦੇ ਆ, ਨਾਲੇ ਕਰੀ ਜਾਂਦੇ ਬਾਈ ਜੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਚੱਲੇ ਟਰਾਲੀ ਲੈ ਕੇ। ਇਹ ਪੰਜਾਬੀ ਆ। ਜਦੋਂ ਪਾਣੀ ਦੀ ਬੋਤਲ ਕਿਸੇ ਹੋਰ ਸੂਬੇ ਦੇ ਵਿੱਚ ਕੁਦਰਤੀ ਆਫਤ ਦੇ ਮੌਕੇ 100 ਰੁਪਏ ਦੀ, 200 ਰੁਪਏ ਦੀ ਵਿਕਦੀ ਆ, ਉਦੋਂ ਪਾਣੀ ਨੂੰ ਚੀਰ ਕੇ, ਜ਼ਿੰਦਗੀ ਪਾਣੀ ਦੇ ਵਿੱਚ ਖੜ੍ਹ ਕੇ ਜ਼ੋਖਮ ਦੇ ਵਿੱਚ ਪਾ ਕੇ ਤੇ ਪਾਣੀ ਦੀਆਂ ਬੋਤਲਾਂ ਪਹੁੰਚਾਉਣ ਵਾਲੇ ਮੁਫਤ ਦੇ ਵਿੱਚ ਪੰਜਾਬੀ ਹੀ ਆ। ਤੇ ਨਾਲੇ ਹੱਥ ਦੇ ਵਿੱਚ ਘੁੱਟ ਕੇ ਐਂ ਕਰਕੇ, ਬੇਬੇ ਆ ਸਾਂਭ ਕੇ ਰੱਖ ਪੈਸੇ ਚਾਰ ਛਿੱਲੜ। ਇਹ ਪੰਜਾਬੀਆਂ ਦੇ ਹਿੱਸੇ ਆਇਆ। ਇਹ ਪੰਜਾਬੀ ਆ ਜਿਹੜੇ, ਉਹ ਗੁਰੂ ਨਾਨਕ ਦੀ ਟੀਮ ਆ, ਇਹ ਗੁਰੂ ਨਾਨਕ ਸਾਹਿਬ ਜੀ ਦੇ ਪੈਰੋਕਾਰ ਆ, ਇਹ ਗੁਰੂਆਂ ਦੀ ਟੀਮ ਦਾ ਹਿੱਸਾ। ਇਹਨਾਂ ਟੀਮਾਂ ਨੂੰ ਕੋਈ ਦਿੱਲੀਓਂ, ਕੋਈ ਫਲਾਣੀ ਥਾਂ ਤੋਂ, ਢਿੰਗੜੀ ਥਾਂ ਤੋਂ, ਇਹਨਾਂ ਟੀਮਾਂ ਦੀ ਬਹੁਤੀ ਜ਼ਰੂਰਤ ਪੈਂਦੀ ਨਹੀਂ, ਤੁਹਾਨੂੰ ਪੈਣੀ ਆ। ਇਸ ਕਰਕੇ ਹੀ ਅਸੀਂ ਗੱਲ ਕਹਿੰਦੇ ਆ ਵੀ ਆਓ ਜੇ ਕਹਿੰਦੇ हम आपदा में आपके साथ खड़ेंगे, पंजाब का हम ऐसे कर देंगे, ਤੁਸੀਂ ਆਓ ਮਾੜੇ ਜਿਹੇ ਪਜਾਮੇ ਤਾਂਹ ਨੂੰ ਚੁੱਕੋ, ਵੜੋ ਪਾਣੀ ਦੇ ਵਿੱਚ, ਤੁਹਾਨੂੰ ਪਤਾ ਲੱਗੇ ਕਿ ਤੁਸੀਂ ਕਹਿੰਦੇ ਸੀ ਨਾ हम डूबते हुए पंजाब को बचा लेंगे, ਆ ਜਾਓ 14 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ, ਤੁਸੀਂ ਡੂਬਤੇ ਹੋਏ ਪੰਜਾਬ ਨੂੰ ਬਚਾ ਲਓ, ਅਸੀਂ ਕਹਾਂਗੇ ਤੁਹਾਡਾ ਸ਼ੁਕਰੀਆ। ਜਿਹੜੇ ਸਿਆਸਤਦਾਨ ਚੰਗਾ ਕੰਮ ਕਰਦੇ ਸ਼ੁਕਰੀਆ, ਜਿਹੜੇ ਸਮਾਜ ਸੇਵੀ ਚੰਗਾ ਕੰਮ ਕਰਦੇ ਸ਼ੁਕਰੀਆ, ਜਿਹੜੇ ਕਲਾਕਾਰ, ਸਮਾਜ ਸੇਵੀ ਜਥੇਬੰਦੀਆਂ, ਆਮ ਲੋਕ, ਸਧਾਰਨ ਲੋਕ, ਕਾਰੋਬਾਰੀ ਲੋਕ ਮਦਦ ਕਰਦੇ, ਪੱਤਰਕਾਰ ਵੀਰ ਮਦਦ ਕਰ ਰਹੇ, ਬਹੁਤ ਬਹੁਤ ਸ਼ੁਕਰੀਆ। ਪਰ ਜਿਹੜੇ ਲੋਕ ਠੱਗੀਆਂ ਮਾਰਦੇ ਇਸ ਔਖੀ ਘੜੀ ਦੇ ਵਿੱਚ, ਇਹਨਾਂ ਤੋਂ ਸੁਚੇਤ ਰਹਿਣਾ, ਬਚ ਕੇ ਰਹਿਣਾ।